ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਤੇ ਅੱਜ ਦਿਨ ਹੈ ਜੀ ਮੰਗਲਵਾਰ ਦਾ। ਬੱਚੇ ਚਲੇ ਗਏ ਸਕੂਲ, ਭਾਂਡੇ ਭੁੰਡੇ ਆਪਾਂ ਨੇ ਮਾਂਜ ਲਏ, ਰੋਟੀ ਪਾਣੀ ਬਣਾ ਲਿਆ। ਜੀ ਆਪਾਂ ਬਣਾਏ ਅੱਜ ਮੇਥੀ ਵਾਲੇ ਪਰੌਂਠੇ, ਬੱਚਿਆਂ ਨੇ ਜਾਣਾ ਸਕੂਲ। ਅੰਬ ਦੇ ਅਚਾਰ ਨਾਲ ਥੋੜਾ ਜਿਹਾ ਘਿਓ ਲਾ ਦਾਂਗੇ।
ਬਹੁਤ ਹੈ।
ਬਹੁਤ ਹੈ। ਜੀ ਕਿਰਨ ਰੋਟੀ ਖਾਣ ਲੱਗੀ ਹੈ ਤੇ ਜਾਂਦੇ ਨੇ ਫਿਰ ਸਕੂਲ। ਆਪਾਂ ਬਣਾ ਰਹੇ ਹਾਂ। ਜਿੰਨਾ ਪੂਰੀ ਹਜੇ ਤਿਆਰ ਹੋਣਾ ਹੈ, ਪਹਿਲਾਂ ਰੋਟੀ ਖਾ ਰਹੀ ਹੈ, ਫਿਰ ਆਪਾਂ ਇਹਨੂੰ ਤਿਆਰ ਕਰਦੇ ਹਾਂ। ਸਿਰ ਵਾਹਤਾ ਆਪਾਂ ਇਹਦਾ। ਜੀ ਕਣਕ ਆਪਾਂ ਸੁੱਕਣੇ ਪਾ ਦਿੱਤੀ, ਰਾਤ ਨੂੰ ਇਕੱਠੀ ਕਰ ਦਈਦਾ, ਦਿਨ 'ਚ ਸੁੱਕਣੇ ਪਾਈਦਾ ਇਹਨੂੰ। ਰਾਤ ਨੂੰ ਤਰੇਲ ਪੈ ਜਾਂਦੀ ਕਾਫੀ। ਤੇ ਵਿਹੜੇ 'ਚ ਝਾੜੂ ਆਪਾਂ ਲਾ ਦਿੱਤਾ, ਵਾਸ਼ਰੂਮ ਵੀ ਧੋ ਦਿੱਤੇ ਨੇ ਤੇ ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਨਾਸ਼ਤਾ ਪਾਣੀ ਬਣਾ ਲਿਆ ਤੇ ਹੁਣ ਆਪਾਂ ਕਰਦੇ ਹਾਂ ਜੀ ਸਾਫ ਸਫਾਈ। ਹਜੇ ਕਮਰਿਆਂ 'ਚ ਉੱਦਾਂ ਹੀ ਖਲਾਰਾ ਪਿਆ, ਮੈਂ ਬਾਹਰ ਝਾੜੂ ਫੇਰਨ ਲੱਗ ਗਈ। ਹੁਣ ਆਪਾਂ ਚੱਕਦੇ ਹਾਂ ਖਲਾਰਾ ਕਮਰਿਆਂ 'ਚੋਂ, ਕਰਦੇ ਹਾਂ ਜੀ ਕੰਮ ਕਾਰ। ਜੀ ਖਲਾਰਾ ਖਲੂਰਾ ਆਪਾਂ ਸਾਰਾ ਚੱਕ ਲਿਆ ਸੀ ਤੇ ਸਫਾਈ ਕਰ ਲਈ ਸੀ, ਬਿਸਤਰੇ ਬੁਸਤਰੇ ਚੱਕ ਕੇ, ਤੇ ਆਪਾਂ ਲਾਉਂਦੇ ਹਾਂ ਜੀ ਹੁਣ ਝਾੜੂ।
ਲਓ ਜੀ, ਬੱਚੇ ਆ ਗਏ ਸਕੂਲ ਤੋਂ। ਨਵੂ, ਇਹ ਸਰਦੀਆਂ ਵਾਲੇ ਕੱਪੜੇ ਪਾ ਲਏ ਨੇ। ਨਹੀਂ, ਆਪਾਂ ਬਣਾਨੇ ਰੋਟੀ, ਨਾਲੇ ਚਾਹ ਬਣਾ ਕੇ ਦਿੰਨੇ। ਲਓ ਜੀ, ਬੱਚੇ ਆ ਗਏ ਸਕੂਲ ਤੋਂ ਤੇ ਆਪਾਂ ਬਣਾਉਂਦੇ ਆ ਜੀ ਚਾਹ। ਹੋਰ ਬਣਾ ਕੇ ਦਿੰਨੇ ਜੀ ਰੋਟੀਆਂ ਇਹਨਾਂ ਨੂੰ। ਇੱਕ ਪਾਸੇ ਆਪਾਂ ਰੋਟੀ ਬਣਾਉਂਦੇ, ਇੱਕ ਪਾਸੇ ਚਾਹ ਰੱਖ ਦਿੱਤੀ। ਤੇ ਅੱਜ ਆਪਣੇ ਪਿੰਡ ਨਗਰ ਕੀਰਤਨ ਸੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਦਾ। ਪਹਿਲਾਂ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਸੀ, ਉਹ ਸਮਾਪਤੀ ਹੋ ਗਈ। ਅੱਜ ਨਗਰ ਕੀਰਤਨ ਸੀ ਤੇ ਆਪਾਂ ਗਏ ਸੀ ਮੱਥਾ ਟੇਕਣ ਵਾਸਤੇ। ਉਹਨਾਂ ਦੇ ਪਿੱਛੋਂ ਬੱਚੇ ਆ ਗਏ ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ ਹੁਣ। ਜੀ ਆਪਾਂ ਰੋਟੀ ਬਣਾ ਲਈਏ, ਬੱਚਿਆਂ ਨੂੰ ਦੇ ਦਈਏ, ਫਿਰ ਮਿਲਦੇ ਹਾਂ ਜੀ। ਖਿਲਾਰ ਦੇ। ਲਓ ਜੀ, ਬੱਚੇ ਜਾ ਰਹੇ ਟਿਊਸ਼ਨ, ਚਲੇ ਗਏ।
ਹੈਲੋ। ਹਾਂ।
ਤੇ ਬੱਚਿਆਂ ਨੂੰ ਟਿਊਸ਼ਨ ਭੇਜਤਾ ਆਪਾਂ ਨੇ ਤੇ ਆਪਾਂ ਨੇ ਕੱਟ ਲਈ ਸਬਜ਼ੀ। ਸਬਜ਼ੀ ਧੋ ਕੇ ਰੱਖ ਦਿੱਤੀ ਹੈ। ਬੱਚੇ ਕਾਫੀ ਲੇਟ ਜਾਂਦੇ ਨੇ ਟਿਊਸ਼ਨ ਤੇ। ਤੇ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ ਹੁਣ। ਭਾਂਡੇ ਮਾਂਜ ਲਏ ਆਪਾਂ ਨੇ, ਇੱਕ ਦੋ ਰਹਿ ਗਏ। ਟਿਫਨ ਟੂਫਨ ਮਾਂਜ ਕੇ ਫਿਰ ਸਬਜ਼ੀ ਦਾ ਤੜਕਾ ਲਾਉਂਦੇ ਹਾਂ ਜੀ।
ਜੀ ਅੱਜ ਨਾ ਆਪਾਂ ਸਬਜ਼ੀ ਨਹੀਂ ਬਣਾਵਾ, ਸਾਗ ਬਣਾਇਆ ਸੀ ਤੇ ਉਹਨੂੰ ਤੜਕਾ ਲਾ ਲਾਂਗੇ। ਸਾਗ ਆਪਾਂ ਨਹੀਂ ਬਣਾਇਆ ਸੀ, ਲਿਆਂਦਾ ਸੀਗਾ ਮਾਮਾ ਜੀ ਦੇ ਘਰੋਂ, ਮਾਸੀ ਰਾਂ ਦੇ, ਤੇ ਆਪਾਂ ਉਹਨੂੰ ਤੜਕਾ ਲਾ ਲਾਂਗੇ। ਅੱਜ ਸਬਜ਼ੀ ਨਹੀਂ ਬਣਾਵਾਂਗੇ, ਸਵੇਰੇ ਬੱਚਿਆਂ ਨੂੰ ਛੁੱਟੀ ਹੈ, ਹੁਣ ਦਾ ਸਰ ਜਾਏਗਾ। ਸਵੇਰੇ ਆਪਾਂ ਕੋਈ ਪਰੌਂਠੇ ਬਣਾ ਲਾਂਗੇ ਜਾਂ ਕੋਈ ਸਬਜ਼ੀ ਬਣਾ ਲਾਂਗੇ। ਤੇ ਹੁਣ ਆਪਾਂ ਕੱਟਦੇ ਹਾਂ ਜੀ ਤੜਕਾ। ਤੇ ਬੱਚੇ ਗਏ ਨੇ ਟਿਊਸ਼ਨ। ਜੇ ਆਪਾਂ ਬਾਹਰ ਬੈਠ ਕੇ ਤੜਕਾ ਕੱਟਦੇ ਹਾਂ, ਸਾਗ ਨੂੰ ਲਾਉਂਦੇ ਹਾਂ ਤੜਕਾ ਜੀ। ਜੀ ਰੋਟੀ ਆਪਾਂ ਬਣਾ ਲਈ ਹੈ, ਆਪਾਂ ਤੜਕਿਆ ਸੀਗਾ ਸਾਗ। ਤੇ ਆਪਾਂ ਦੇਨੇ ਜੀ ਬੱਚਿਆਂ ਨੂੰ ਰੋਟੀ। ਜੀ ਰੋਟੀ ਰੋਟੀ ਖਾ ਕੇ ਬੱਚੇ ਬੈਠ ਕੇ ਟੀਵੀ ਦੇਖਣ।
सारा काम बढ़ा दिया, अब हमें कोई डिब्बा में डालना पड़ेगा इसको।
ਤੇ ਆਪਾਂ ਰੋਟੀ ਖਾ ਲਈ, ਭਾਂਡੇ ਰਹਿ ਗਏ ਮਾਂਜਣ ਵਾਲੇ ਤੇ ਮਾਂਜਦੇ ਆ ਜੀ। ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।